ਗੁਰੂ ਸਾਹਿਬ ਧੌਣ ਵੱਖਰੀ ਹੋ ਗਈ, ਸੀਸ ਵੱਖਰਾ ਹੋ ਗਿਆ, ਧੜ ਵੱਖਰਾ ਹੈ। ਇੱਕ ਅਦੀਬ ਬੁੱਲੇ ਸ਼ਾਹ ਨੇ ਗੱਲ ਲਿਖੀ ਸੀ, ਉਹ ਕਹਿੰਦਾ ਗੁਰੂ ਤੇਗ ਬਹਾਦਰ ਅਵਤਾਰ ਨਾ ਹੁੰਦਾ, ਹਿੰਦ ਦਾ ਬੇੜਾ ਪਾਰ ਨਾ ਹੁੰਦਾ, ਮੰਦਰਾਂ ਵੀ ਟਲਕ ਨਾ ਟਲ ਨਾ ਖੜਕਦੇ, ਪੂਜਾ ਲਈ ਕੋਈ ਤਿਆਰ ਨਾ ਹੁੰਦਾ, ਜੇ ਤੇਗ ਬਹਾਦਰ ਅਵਤਾਰ ਨਾ ਹੁੰਦਾ। ਉਹ ਕਹਿੰਦਾ ਨਾ ਹੁੰਦਾ, ਨਾ ਹੁੰਦੇ ਜਗਰਾਤੇ, ਮਾਤਾ ਦਾ ਦਰਬਾਰ ਨਾ ਹੁੰਦਾ, ਹੁੰਦੀ ਸਭ ਦੀ ਸੁੰਨਤ ਗਲ ਵਿੱਚ ਜਨੌ ਦਾ ਹਾਰ ਨਾ ਹੁੰਦਾ, ਜੇ ਤੇਗ ਬਹਾਦਰ ਅਵਤਾਰ ਨਾ ਹੁੰਦਾ। ਹੁੰਦਾ ਨਾ ਕੋਈ ਰਾਮ ਪਾਸ਼ਕ, ਜਪਦਾ ਕੋਈ ਮੁਰਾਰ ਨਾ ਹੁੰਦਾ, ਜੇ ਤੇਗ ਬਹਾਦਰ ਅਵਤਾਰ ਨਾ ਹੁੰਦਾ, ਹਿੰਦ ਦਾ ਬੇੜਾ ਪਾਰ ਨਾ ਹੁੰਦਾ। ਜੇ ਅੱਜ ਮੰਦਰ ਟੱਲ ਖੜਕਦੇ ਨੇ, ਕੋਈ ਗੀਤਾ ਦੇ ਪਾਠ ਹੋ ਰਹੇ, ਕੋਈ ਮਾਤਾ ਜਗਰਾਤੇ ਹੋ ਰਹੇ, ਕੋਈ ਮਾਤਾ ਦਰਬਾਰ ਲੱਗ ਰਹੇ ਆ, ਕਹਿਣ ਲੱਗੇ ਦੇਣ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ। ਫਿਰ ਐਲਾਨ ਕੀਤਾ ਗੁਰੂ ਸਾਹਿਬ ਦੇ ਸਰੀਰ ਦੇ ਟੁਕੜੇ ਕਰਕੇ ਦਿੱਲੀ ਦੇ ਚਾਰ ਜਿਹੜੇ ਗੇਟ ਨੇ ਨਾ, ਉੱਥੇ ਟੰਗਿਆ ਜਾਣਾ। ਪਰ ਸਿੱਖਾਂ ਨੇ ਸਲਾਹ ਕੀਤੀ, ਭਾਈ ਨਾਨੂ ਦੇ ਘਰ, ਰਾਜਾ ਜੈ ਸਿੰਘ ਦੇ ਘਰ ਦੇ ਨਾਲ ਇੱਕ ਮੁਹੱਲਾ ਹੈ, ਉਹਦਾ ਨਾਂ ਹੈ ਦਿਲਵਾਲੀ। ਉੱਥੇ ਭਾਈ ਕਲਿਆਣਾ ਜੀ ਦੀ ਸ- ਜੋ ਧਰਮਸ਼ਾਲਾ ਬਣੀ, ਉਹਦੇ ਨਾਲ ਭਾਈ ਨਾਨੂ ਦਾ ਘਰ, ਭਾਈ ਜੇਤਾ ਉੱਥੇ ਰਹਿੰਦੇ। ਭਾਈ ਆ ਗਿਆ, ਭਾਈ ਗੁਰਬਖਸ਼ ਨੇ ਸਾਰਿਆਂ ਨੇ ਮੀਟਿੰਗ ਕੀਤੀ ਵੀ ਗੁਰੂ ਸਾਹਿਬ ਦੇ ਜੋ ਧੜ ਸੀਸ ਨੂੰ ਅਸੀਂ ਇੱਥੇ ਬੇਅਦਬੀ ਨਹੀਂ ਹੋਣ ਦੇਣੀ। ਇਹਨਾਂ ਸਲਾਹ ਕੀਤੀ, ਭਾਈ ਲੱਖੀ ਸ਼ਾਹ ਵਣਜਾਰੇ ਆਦਿ ਨੇ ਸਲਾਹ ਕੀਤੀ ਤੇ ਉਹ ਸੀਸ ਹੀ ਚੁੱਕ ਲਿਆ। ਧੜ ਵੀ ਭਾਈ ਲੱਖੀ ਸ਼ਾਹ ਵਣਜਾਰਾ ਆਪਣੇ ਗੱਡੇ ਤੇ ਲੈ ਕੇ ਆਪਣੇ ਘਰ ਲੈ ਕੇ ਗਿਆ। ਆਪਣੇ ਘਰ ਅੰਦਰ ਰੱਖ ਕੇ ਨਾ, ਆਸਮਾਨ ਲੱਕੜ ਹੋਰ ਸਮਾਨ ਰੱਖ ਕੇ ਸੰਸਕਾਰ ਕੀਤਾ, ਫਿਰ ਪੂਰੇ ਘਰ ਨੂੰ ਅੱਗ ਲਾ ਦਿੱਤੀ। ਤੇ ਜਦੋਂ ਬਾਹਰ ਖੜਾ ਹੋ ਕੇ ਅੱਗ, ਬੜੀ ਵੱਡੀ ਹਵੇਲੀ ਉਸ ਦੀ, ਬੜਾ ਵੱਡਾ ਕਾਰੋਬਾਰੀ ਸੀ ਉਹਦਾ। ਤੇ ਲੋਕਾਂ ਨੇ ਕਿਹਾ, ਲੱਖੀ ਸ਼ਾਹ, ਤੇਰਾ ਸਭ ਕੁਝ ਤਬਾਹ ਹੋ ਗਿਆ, ਤੇਰਾ ਘਰ ਖਤਮ ਹੋ ਗਿਆ। ਕਹਿਣ ਲੱਗਾ ਖਤਮ ਨਹੀਂ ਹੋਇਆ, ਆਬਾਦ ਹੋ ਗਿਆ। ਵੇਖੋ ਵਣਜਾਰੇ ਬੜੇ ਨੇ ਸੰਸਾਰ, ਬਿਜ਼ਨਸਮੈਨ ਬੜੇ ਨੇ ਅੱਜ, ਅੱਜ ਹੈਗੇ ਨੇ, ਕੱਲ ਖਤਮ ਹੋ ਜਾਣਗੇ, ਨਾਮ ਹੀ ਮੁੱਕ ਜਾਏਗਾ, ਉਹਨਾਂ ਦੇ ਘਰ ਖੰਡਰ ਬਣ ਜਾਣਗੇ। ਪਰ ਲੱਖੀ ਸ਼ਾਹ ਵਣਜਾਰੇ ਦਾ ਘਰ ਰਕਾਬਗੰਜ ਜਿੱਥੇ ਗੁਰਦੁਆਰਾ ਸਾਹਿਬ ਬਣਿਆ, ਇਹ ਲੱਖੀ ਸ਼ਾਹ ਵਣਜਾਰੇ ਦਾ ਘਰ ਸੀ, ਇਹ ਹਮੇਸ਼ਾ ਆਬਾਦ ਰਹੇਗਾ। ਭਾਈ ਜੇਤਾ ਜੀ ਗੁਰੂ ਸਾਹਿਬ ਸੀਸ ਲੈ ਕੇ ਪੰਜ ਪੜਾਅ ਤੈਅ ਕਰਦੇ ਕਰਦੇ ਆ ਕੀਰਤਪੁਰ ਸਾਹਿਬ ਪੁੱਜੇ, ਜਿੱਥੇ ਅੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਲੈਣ ਆਏ ਨੇ, ਨਾਲ ਮਾਤਾ ਗੁਜਰੀ ਵੀ, ਮਾਤਾ ਨਾਨਕੀ ਵੀ ਨਾਲ ਨੇ। ਤੇ ਸਾਹਿਬ ਨੇ ਜਦੋਂ ਸੀਸ ਰੱਖੇ ਨਾ ਭਾਈ ਜੇਤਾ ਜੀ ਨੇ, ਤੇ ਗੁਰੂ ਸਾਹਿਬ ਗਲਵੱਕੜੀ ਲਾ ਕੇ ਕਹਿੰਦੇ ਨੇ, ਜੇ ਤੁਸੀਂ ਰੰਗਰੇਟੇ ਗੁਰੂ ਕੇ ਬੇਟੇ, ਤੁਸੀਂ ਪੁੱਤਰਾਂ ਦਾ ਕੰਮ ਕੀਤਾ ਹੈ, ਆਪਣੀ ਜਾਨ ਨੂੰ ਇਸ ਖਤਰੇ ਵਿੱਚ ਪਾ ਕੇ ਗੁਰੂ ਦੇ ਪਿਤਾ ਦੇ ਸੀਸ ਲੈ ਕੇ ਆਉਣਾ ਇੱਕ ਪੁੱਤਰ ਹੀ ਕਰ ਸਕਦਾ, ਤੁਸੀਂ ਗੁਰੂ ਦੇ ਪੁੱਤਰ ਹੋ। ਇੱਥੋਂ ਬਿਬਾਨ ਜਿੱਥੇ ਗੁਰਦੁਆਰਾ ਸਾਹਿਬ ਬਣਿਆ, ਇੱਥੋਂ ਗੁਰੂ ਸਾਹਿਬ ਦੇ ਜੋ ਸੀਸ ਨੂੰ ਪਾਲਕੀ ਚ ਰੱਖ ਕੇ ਸੀਸਗੰਜ ਸਾਹਿਬ ਲਿਆਇਆ ਗਿਆ, ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ, ਉੱਥੇ ਸਾਹਿਬ ਦੇ ਸੀਸ ਦਾ ਸੰਸਕਾਰ ਕੀਤਾ ਗਿਆ।
ਸੋ ਇਹ ਜੋ ਸ਼ਹੀਦੀ ਹੋਈ, ਆਪਾਂ ਇਹ ਨਾ ਕਿ ਗੁਰੂ ਸਾਹਿਬ ਕਹਿ ਦੇਣ ਬਈ ਇਹ ਹਿੰਦੂਆਂ ਦੀ ਖਾਤਰ ਹੋਇਆ, ਠੀਕ ਹੈ, ਉਸ ਫਰਿਆਦ ਲੈ ਕੇ ਆਏ ਨੇ ਹਿੰਦੂ, ਪਰ ਅਸਲ ਵਿੱਚ ਵੇਖਿਆ ਜਾਏ ਇਹ ਸੱਚ ਦੀ ਖਾਤਰ। ਸਾਹਿਬ ਨੇ ਕਿਹਾ ਹਰ ਬੰਦੇ ਨੂੰ ਆਪਣੇ ਧਰਮ ਪਿਆਰਾ ਹੈ, ਹਰ ਬੰਦਾ ਆਪਣੇ ਧਰਮ ਦਾ ਪ੍ਰਚਾਰ ਕਰੇ ਸੱਚ ਨਾਲ, ਪ੍ਰੇਮ ਨਾਲ, ਜਿਹਦੀ ਮਰਜ਼ੀ ਧਰਮ ਵਿੱਚ ਜਾ ਸਕਦਾ ਉਹ, ਪਰ ਤਲਵਾਰ ਜਿਹੜਾ ਹੈ ਨਾ ਇਹ ਜ਼ੁਲਮ ਹੈ, ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸਾਹਿਬ ਕਿਰਪਾ ਕਰਨ, ਗੁਰੂ ਸਾਹਿਬ ਦੇ ਪਾਏ ਹੋ ਪੂਰਨੇ ਸਤੁਰੀ। ਵੇਖੋ ਅੱਜ ਚਾਂਦਨੀ ਚੌਂਕ ਜਿਹੜਾ ਹੈ, ਜਿੱਥੇ ਗੁਰੂ ਸਾਹਿਬ ਸ਼ਹੀਦ ਕੀਤਾ ਗਿਆ ਨਾ, ਅੱਜ ਉਹ ਜਗਮਗਾ ਰਹੇ ਆ। ਉੱਥੇ ਸਵੇਰ ਸ਼ਾਮ ਕੀਰਤਨ ਹੁੰਦਾ, ਲੱਖਾਂ ਬੰਦੇ ਆ ਕੇ ਪ੍ਰਸ਼ਾਦਾ ਪਾਣੀ ਛਕਦੇ ਨੇ। ਤੇ ਦੇਸ਼ ਦਾ ਬਾਦਸ਼ਾਹ ਔਰੰਗਜ਼ੇਬ ਜੀ ਦੀ ਕਬਰ ਔਰੰਗਾਬਾਦ ਬਣੀ ਹੋਈ, ਇੱਕ ਦੀਵਾ ਬੱਤੀ ਜਗਾਉਣ ਵਾਲਾ ਨਹੀਂ ਉੱਥੇ। ਇਸ ਗੱਲ ਦਾ ਕਦੇ ਹੰਕਾਰ ਨਾ ਕਰੀਏ ਕਿ ਮੈਂ ਅੱਜ ਅਹੁਦੇ ਤੇ ਮਿਲਿਆ ਹੋਇਆ, ਮੈਂ ਜੋ ਮਰਜ਼ੀ ਹੁਕਮ ਜਾਰੀ ਕਰ ਸਕਦਾ। ਸਤਿਗੁਰ ਕਿਰਪਾ ਕਰਨ, ਜੇ ਗੁਰੂ ਨੇ ਬਖਸ਼ਿਸ਼ਾਂ ਕੀਤੀਆਂ ਨੇ, ਸਾਡੇ ਵਿੱਚ ਨਿਮਰਤਾ ਵੀ ਆਵੇ, ਫੇਰ ਹੀ ਦਿਨ ਮਨਾਉਣੇ ਸਫਲ ਨੇ। ਸਮੂਹ ਸੰਗਤ ਦਾ ਧੰਨਵਾਦ, ਧੰਨ ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ ਹੈ। ਆਪ ਸੰਗਤ ਦਰਸ਼ਨ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਵਿਚਾਰ ਕਰਦੇ ਹਾਂ, ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਇਆ ਕਰਦੀਆਂ, ਸੰਗਤ ਗੁਰੂ ਦੋਨੋਂ ਬਖਸ਼ਣ ਯੋਗ ਹੈ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਨਰਿੰਦਰ ਸਿੰਘ ਜੀ, ਜਿਨ੍ਹਾਂ ਪਾਸੋਂ ਆਪ ਜੀ ਨੇ ਗੁਰਬਾਣੀ ਦੀਆਂ ਵਡਮੁੱਲੀਆਂ ਵਿਚਾਰਾਂ, ਗੁਰੂ ਪਾਤਸ਼ਾਹ ਦਾ ਇਤਿਹਾਸ ਜੋ ਹੈ ਸਰਵਣ ਕੀਤਾ ਹੈ। ਸਮੂਹ ਨਗਰ ਨਿਵਾਸੀ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹੈ ਕਿ ਜੋ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਨੇ। ਮੈਂ ਕੱਲ੍ਹ ਵੀਰ ਜੀ ਸੁਣਾ ਰਹੇ ਸਨ ਕਿ ਕੱਲ੍ਹ ਵੀਰ ਜੀ ਪੁੰਛ ਸਨ, ਪੁੰਛ ਦੇ ਅੰਦਰ ਵੀ ਇੱਕ ਸਮਾਗਮ ਸੀ, ਉਹਦੇ ਵਿੱਚ ਗਏ ਹੋਏ ਸਨ। ਸੋ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ, ਸਾਡੇ ਕੋਲ ਵਿਸ਼ੇਸ਼ ਤੌਰ ਤੇ ਰਾਗੀ ਜਥਾ ਪਹੁੰਚਿਆ ਹੈ ਵੀਰ ਜਪਨੀਤ ਸਿੰਘ ਜੀ, ਉਹ ਸਟੇਜ ਤੇ ਆ ਜਾਣ ਅਤੇ ਤਕਰੀਬਨ ਪੰਜਾਹ ਕੁ ਮਿੰਟ ਲਈ, ਤਕਰੀਬਨ ਪੰਜਾਹ ਮਿੰਟ ਤੱਕ ਉਹ ਕੀਰਤਨ ਦੀ ਸੇਵਾ ਜੋ ਕਰਨਗੇ। ਉਪਰੰਤ ਜੋ ਹੈ ਸਾਡੇ ਚੇਅਰਮੈਨ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ ਸੰਗਤਾਂ ਦਾ ਧੰਨਵਾਦ ਕਰਨਗੇ ਅਤੇ ਸਮਾਪਤੀ ਤੋਂ ਬਾਅਦ ਗੁਰੂ ਕਾ ਲੰਗਰ ਛਕ ਕੇ ਹੀ ਆਪ ਜੀ ਸਾਰੇ ਆਪਣੇ ਘਰਾਂ ਨੂੰ ਜੋ ਹੈ ਚਾਲੇ ਪਾਣਾ। ਸੋ ਬੇਨਤੀ ਹੈ ਕਿ ਸਮੇਂ ਦੇ ਅੰਦਰ ਹੀ ਸਾਰਾ, ਤਾਂ ਕਿ ਪ੍ਰੋਗਰਾਮ ਜੋ ਹੈ ਸੀਮਤ ਹੋ ਜਾਵੇ, ਭੋਗ ਜੋ ਹੈ ਪੈ ਜਾਣ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ।